ਅੱਜ ਬਹੁਤੀ ਇੱਕ ਮੰਦ ਭਾਗੀ ਘਟਨਾ ਜੋ ਕੁਝ ਐਂਟੀ ਸੋਸ਼ਲ ਐਲੀਮੈਂਟਸ ਨੇ ਬਹੁਤ ਵਾਇਰਲ ਕੀਤੀ ਹੋਈ ਹੈ ਉਹਦੇ ਬਾਰੇ ਅੱਜ ਕੰਪਲੇਂਟ ਕਮਿਸ਼ਨਰ ਜਲੰਧਰ ਪੁਲਿਸ ਤੇ ਦੇਣ ਲਈ ਗਈ ਸੀ ਉਹ ਜਿਸ ਦਿਨ ਜਦਨ ਸਤਾਰ ਚਰਨਜੀਤ ਸਿੰਘ ਚੰਨੀ ਦੀ ਕਾਗਜ ਪਰਣ ਲਈ ਗਏ ਅਸੀਂ ਸਾਰੇ ਜਣੇ ਇਕੱਠੇ ਮੌਜੂਦ ਸਨ ਔਰ ਬਹੁਤ ਸਾਰੇ ਸੀਨੀਅਰ ਲੀਡਰ ਵੀ ਸਾਡੇ ਨਾਲ ਸੀ ਸੋ ਉਹਨਾਂ ਨੇ ਉੱਥੇ ਬਹੁਤ ਅਦਬ ਔਰ ਸਤਿਕਾਰ ਦੇ ਨਾਲ ਦੋਨੋਂ ਲੀਡਰਾਂ ਦੇ ਵਿੱਚ ਆਪਸੀ ਆਦਾਨ ਪ੍ਰਦਾਨ ਹੋਇਆ ਪਰ ਕੁਝ ਸ਼ਰਾਰਤੀ ਅਨਸਰਾਂ ਨੇ ਇਸ ਵੀਡੀਓ ਨੂੰ ਤੋੜ ਮੋੜ ਕੇ ਸੋਸ਼ਲ ਮੀਡੀਆ ਤੇ ਪਾਇਆ ਜਿਹੜੇ ਵੀ ਅਨਸਰਾਂ ਨੇ ਕਾਬਿਲ ਕੰਮ ਕੀਤਾ ਉਹਨਾਂ ਦੇ ਖਿਲਾਫ ਅੱਜ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਦਿੱਤੀ ਹੈ ਕਿ ਇਹਨਾਂ ਦੇ ਉੱਤੇ ਐਫ ਆਈ ਆਰ ਲੋਜ ਕਰਕੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ ਕਿਉਂਕਿ ਇਹੋ ਜੀਆਂ ਅਣਸਖਾਵੀਆਂ ਘਟਨਾਵਾਂ ਸਾਡੇ ਸਮਾਜ ਨੂੰ ਬਹੁਤ ਪਿਛੜਦੀਆਂ ਨੇ ਕਿਉਂਕਿ ਬੀਬੀ ਜ਼ਗੀਰ ਕੌਰ ਜੀ ਬਹੁਤ ਸਤਕਾਰਤ ਔਰ ਬਹੁਤ ਸੀਨੀਅਰ ਸਾਡੇ ਵੱਡੇ ਭੈਣਾ ਵਾਂਗ ਔਰ ਇੱਕ ਬਹੁਤ ਵੱਡੇ ਸਾਡੇ ਧਾਰਮਿਕ ਲੀਡਰ ਵੀ ਹੈਗੇ ਨੇ ਔਰ ਸਾਡੇ ਜਿਹੜੇ ਚੀਫ ਮਿਨਿਸਟਰ ਸਾਹਿਬ ਹੈ ਸਾਬਕਾ ਚਰਨਜੀਤ ਸਿੰਘ ਚੰਨੀ ਜੀ ਉਹ ਵੀ ਬਹੁਤ ਵੱਡੇ ਲੀਡਰ ਹੈ ਸੇ ਜੇ ਇਹਨਾਂ ਲੀਡਰਾਂ ਦੇ ਪ੍ਰਤੀ ਇਹ ਜਿਹੜੇ ਹੈਗੇ ਨੇ ਆਈਟੀ ਵਾਲੇ ਜਿਉ ਉਹ ਇਦਾਂ ਦੀ ਜੇ ਉਹਨਾਂ ਦੀ ਬਾਰੇ ਇਦਾਂ ਦੀਆਂ ਪ੍ਰਤੀਕ੍ਰਿਮਾਂ ਪਬਲਿਕ ਦੇ ਵਿੱਚ ਪੇਸ਼ ਕਰਨਗੇ ਤਾਂ ਆਮ ਜਨਤਾ ਲਈ ਤੇ ਇਹ ਜੀੜਾ ਮੁਸ਼ਕਲ ਕਰ ਦੇਣਗੇ ਸੋ ਇਹਨਾਂ ਚੀਜ਼ਾਂ ਨੂੰ ਇੱਥੇ ਨੱਥ ਪਾਈ ਜਾਵੇ ਇਸ ਕਰਕੇ ਕੰਪਲੀਟ ਅੱਜ ਲੈਣ ਲਈ ਉੱਥੇ ਪਹੁੰਚੇ ਧੰਨਵਾਦ ਜੀ ਅੱਜ ਬਹੁਤ ਹੀ ਇੱਕ ਮੰਦ ਭਾਗੀ ਘਟਨਾ ਜੋ ਕੁਝ ਐਂਟੀ ਸੋਸ਼ਲ 엘iments ਨੇ ਬਹੁਤ ਵਾਇਰਲ ਕੀਤੀ ਹੋਈ ਹੈ ਉਹਦੇ ਬਾਰੇ ਅੱਜ ਕੰਪਲੇਂਟ ਕਮਿਸ਼ਨਰ ਜਲੰਧਰ ਪੁਲਿਸ ਤੇ ਦੇਣ ਲਈ ਗਈ ਸੀ ਉਹ ਜਿਸ ਦਿਨ ਜਦਨ ਸਤਾਰ ਚਰਨਜੀਤ ਸਿੰਘ ਚੰਨੀ ਜੀ ਕਾਗਜ ਪਰਣ ਲਈ ਗਏ ਅਸੀਂ ਸਾਰੇ ਜਣੇ ਇਕੱਠੇ ਮੌਜੂਦ ਸਨ ਔਰ ਬਹੁਤ ਸਾਰੇ ਸੀਨੀਅਰ ਲੀਡਰ ਵੀ ਸਾਡੇ ਨਾਲ ਸੀ ਸੋ ਉਹਨਾਂ ਨੇ ਉੱਥੇ ਬਹੁਤ ਅਦਬ ਔਰ ਸਤਿਕਾਰ ਦੇ ਨਾਲ ਦੋਨੋਂ ਲੀਡਰਾਂ ਦੇ ਵਿੱਚ ਆਪਸੀ ਆਦਾਨ ਪ੍ਰਦਾਨ ਹੋਇਆ ਪਰ ਕੁਝ ਸ਼ਰਾਰਤੀ ਅਨਸਰਾਂ ਨੇ ਇਸ ਵੀਡੀਓ ਨੂੰ ਤੋੜ-ਮਰੋੜ ਕੇ ਸੋਸ਼ਲ ਮੀਡੀਆ ਤੇ ਪਾਇਆ ਜਿਹੜੇ ਵੀ ਅਨਸਰਾਂ ਨੇ ਇਹ ਕਾਬਿਲਕਾਰ ਕੰਮ ਕੀਤਾ ਉਹਨਾਂ ਦੇ ਖਿਲਾਫ ਅੱਜ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਦਿੱਤੀ ਹੈ ਕਿ ਇਹਨਾਂ ਦੇ ਉੱਤੇ ਐਫ ਆਈ ਆਰ ਲੋਜ ਕਰਕੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ ਕਿਉਂਕਿ ਇਹੋ ਜਿਹੀਆਂ ਅਣਸਖਾਵੀਆਂ ਘਟਨਾਵਾਂ ਸਾਡੇ ਸਮਾਜ ਨੂੰ ਬਹੁਤ ਪਿਛੜਦੀਆਂ ਨੇ ਕਿਉਂਕਿ ਬੀਬੀ ਜ਼ਗੀਰ ਕੌਰ ਜੀ ਬਹੁਤ ਸਤਕਾਰਤ ਔਰ ਬਹੁਤ ਸੀਨੀਅਰ ਸਾਡੇ ਵੱਡੇ ਭੈਣਾ ਵਾਂਗ ਔਰ ਇੱਕ ਬਹੁਤ ਵੱਡੇ ਸਾਡੇ ਧਾਰਮਿਕ ਲੀਡਰ ਵੀ ਹੈਗੇ ਨੇ ਔਰ ਸਾਡੇ ਜਿਹੜੇ ਚੀਫ ਮਿਨਿਸਟਰ ਸਾਹਿਬ ਹੈ ਸਾਬਕਾ ਚਰਨਜੀਤ ਸਿੰਘ ਚੰਨੀ ਜੀ ਉਹ ਵੀ ਬਹੁਤ ਵੱਡੇ ਲੀਡਰ ਹੈ ਸੇ ਜੇ ਇਹਨਾਂ ਲੀਡਰਾਂ ਦੇ ਪ੍ਰਤੀ ਇਹ ਜਿਹੜੇ ਹੈਗੇ ਨੇ ਆਈਟੀ ਵਾਲੇ ਜਿਉਂ ਇਦਾਂ ਦੀ ਜੇ ਉਹਨਾਂ ਦੇ ਬਾਰੇ ਇਦਾਂ ਦੀਆਂ ਪ੍ਰਤੀਕ੍ਰਿਮਾ ਪਬਲਿਕ ਦੇ ਵਿੱਚ ਪੇਸ਼ ਕਰਨਗੇ ਤਾਂ ਆਮ ਜਨਤਾ ਲਈ ਤੇ ਇਹ ਜਿਹੜਾ ਮੁਸ਼ਕਲ ਕਰ ਦੇਣਗੇ ਸੋ ਇਹਨਾਂ ਚੀਜ਼ਾਂ ਨੂੰ ਇੱਥੇ ਨੱਥ ਪਾਈ ਜਾਵੇ ਇਸ ਕਰਕੇ ਕੰਪਲੇਂਟ ਅੱਜ ਲੈਣ ਲਈ ਉੱਥੇ ਪਹੁੰਚੇ ਹਾਂ ਧੰਨਵਾਦ ਜੀ